ਵਿਆਹ ਕਰਵਾ ਕੇ ਵੀ ਨਹੀਂ ਸੁਧਰੀ ਆਹ ਨੂੰਹ। ਪਹਿਲਾਂ ਟੱਬਰ ਦੇ ਪੰਦਰਾਂ ਜੀਆਂ ਨੂੰ ਨਸ਼ੇ ਨਾਲ ਬੇਹੋਸ਼ ਕੀਤਾ, ਪਿੱਛੋਂ ਆਸ਼ਕ ਨੂੰ ਸਹੁਰੇ ਘਰ ਵਾੜ ਕੇ ਕਰਵਾਇਆ। ਇੰਸਟਾਗ੍ਰਾਮ ਉੱਤੇ ਪਈ ਦੂਜੇ ਮੁੰਡੇ ਦੇ ਨਾਲ ਯਾਰੀ ਨੇ ਵਿਆਹੀ ਕੁੜੀ ਤੋਂ ਦੇਖ ਲਓ ਕੀ ਕੀ ਕਰਵਾ ਦਿੱਤਾ। ਮੂੰਹ ਬੰਨ੍ਹੀ ਖੜ੍ਹੀ ਇਸ ਕੁੜੀ ਨੂੰ ਦੇਖ ਕੇ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਕਿ ਇੰਨਾ ਕ੍ਰਿਮੀਨਲ ਦਿਮਾਗ ਇਸ ਦਾ ਹੋਵੇਗਾ। ਆਸ਼ਕ ਨਾਲ ਸਹੁਰੇ ਘਰ ਤੋਂ ਭੱਜਣ ਦੀ ਇਸਨੇ ਆਪ ਪੂਰੀ ਦੀ ਪੂਰੀ ਸਾਜ਼ਿਸ਼ ਘੜੀ। ਮੋਟਾ ਹੱਥ ਮਾਰ ਕੇ ਆਸ਼ਕ ਨਾਲ ਸਹੁਰੇ ਘਰੋਂ ਭੱਜਣ ਦੀ ਫਿਰਾਕ ਦੇ ਵਿੱਚ ਇਸ ਕੁੜੀ ਨੇ ਪਹਿਲਾਂ ਸਹੁਰੇ ਪਰਿਵਾਰ ਦੇ ਪੰਦਰਾਂ ਜੀਆਂ ਦੇ ਖਾਣੇ ਦੇ ਵਿੱਚ ਕੁਝ ਨਸ਼ੀਲੀ ਚੀਜ਼ ਪਾਈ ਅਤੇ ਪਿੱਛੋਂ ਆਪਣੇ ਆਸ਼ਿਕ ਨੂੰ ਸੱਦ ਲਿਆ। ਆਪਣੇ ਹੱਥਾਂ ਦੇ ਨਾਲ ਉਸ ਨੂੰ ਤਿਜੋਰੀ ਦੀਆਂ ਸਾਰੀਆਂ ਚਾਬੀਆਂ ਦਿੱਤੀਆਂ। ਘਰ ਦੇ ਸਾਰੇ ਸੋਨੇ ਚਾਂਦੀ ਦੇ ਗਹਿਣੇ ਤੇ ਕੈਸ਼ ਉਸ ਤੋਂ ਆਪ ਚੋਰੀ ਕਰਵਾਏ। ਫਿਰ ਬਾਅਦ ਵਿੱਚ ਆਪ ਹੀ ਉਸ ਦੇ ਨਾਲ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਦੋਵੇਂ ਜਾਣਿਆਂ ਦਾ ਭਾਂਡਾ ਫੁੱਟ ਗਿਆ। ਖੰਨਾ ਦੇ ਮਲੌਦ ਅਧੀਨ ਪੈਂਦੇ ਪਿੰਡ ਕੁਲਹਾੜ ਦੇ ਇਸ ਮਾਮਲੇ ਨੇ ਹਰ ਇੱਕ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਚੱਲਦੀਆਂ ਚੈਟਿੰਗਾਂ ਕਦੋਂ ਅਜਿਹੇ ਕਾਂਡਾਂ ਨੂੰ ਅੰਜਾਮ ਦਵਾ ਦੇਣ, ਕੁਝ ਵੀ ਪਤਾ ਨਹੀਂ ਲੱਗਦਾ। ਪੁਲਿਸ ਅਫਸਰਾਂ ਦੇ ਖੁਲਾਸੇ ਤਾਂ ਹੋਰ ਵੀ ਅੱਖਾਂ ਖੋਲ੍ਹ ਕੇ ਰੱਖ ਦੇਣ ਵਾਲੇ ਨੇ।
ਕੇਸ ਜੋ ਹੈਗਾ ਉਹ ਥਾਣਾ ਮਲੌਦ ਦਾ ਹੈਗਾ। ਅ ਤਿੰਨ ਜੂਨ ਨੂੰ ਅ, ਥਾਣਾ ਮਲੌਦ ਦੇ ਵਿੱਚ ਇੱਕ ਪਿੰਡ ਹੈਗਾ ਅ, ਕੁਲਾੜ ਪਿੰਡ, ਉੱਥੇ ਚੋਰੀ ਹੋਈ ਸੀਗੀ। ਘਰੋਂ ਕੁਝ ਜੁਐਲਰੀ ਪਲੱਸ ਉਹਨਾਂ ਨੇ ਕੁਝ ਕੈਸ਼ ਦਾ ਆਪਣਾ ਦੱਸਿਆ ਸੀਗਾ। ਅ, ਤੇ ਬਲਕਾਰ ਸਿੰਘ ਬਲਵਿੰਦਰ ਸਿੰਘ ਦੀ ਸਟੇਟਮੈਂਟ ਦੇ ਬੇਸਿਸ ਤੇ ਅੱਠ ਜੂਨ ਨੂੰ ਐਫ ਆਈ ਆਰ ਦਰਜ ਕੀਤੀ ਗਈ ਤੇ ਤਫਤੀਸ਼ ਦੌਰਾਨ ਅ, ਪਤਾ ਲੱਗਿਆ ਕਿ ਅ, ਇੱਕ ਦਿਲਰਾਜ ਨਾਂ ਦਾ ਪਰਸਨ ਹੈ ਜੋ ਕਿ ਪਿੱਛੇ ਸੋਹਾਣਾ ਅ, ਦਾ ਰਹਿਣ ਵਾਲਾ ਹੈਗਾ ਤੇ ਅ, ਸੋਹਾਣਾ ਮੋਹਾਲੀ ਦੇ ਵਿੱਚ ਰਹਿੰਦਾ ਹੈਗਾ। ਉਹਨੇ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਦਾ ਸਾਥ ਹੈ ਬਲਵਿੰਦਰ ਸਿੰਘ ਦੀ ਨੂੰਹ, ਅ, ਜਿਹਦਾ ਨਾਮ ਕਮਲਜੀਤ ਕੌਰ ਹੈ, ਉਹਨੇ ਸਾਥ ਦਿੱਤਾ ਸੀਗਾ। ਕਮਲਜੀਤ ਕੌਰ ਦੀ ਇਹਦੇ ਨਾਲ ਗੱਲਬਾਤ ਸੀਗੀ ਤੇ ਇਹਨੇ ਹੀ ਅ, ਅ, ਜੋ ਅ, ਅਲਮਾਰੀਆਂ ਦੀ ਚਾਬੀ ਵਗੈਰਾ ਉਹਨੂੰ ਫੜਾਈ ਸੀਗੀ ਤੇ ਉਹਨੇ ਚੋਰੀ ਕੀਤੀ ਸੀਗੀ। ਆ ਦੋਨੋਂ ਕੇ ਦੋਨੋਂ ਦੀ ਅਰੈਸਟ ਪਲੱਸ ਜੋ ਤਫਤੀਸ਼ ਦੌਰਾਨ ਜੋ ਸਾਰੀ ਰਿਕਵਰੀ ਵਗੈਰਾ ਹੋਈ ਹੈ, ਤੋ ਅ, ਜਿਤਨੀ ਵੀ ਜੁਐਲਰੀਜ਼ ਇਹਨਾਂ ਨੇ ਚੋਰੀ ਕੀਤੀ ਸੀਗੀ, ਉਹ ਸਾਰੀ ਜੁਐਲਰੀ ਵੀ ਰਿਕਵਰ ਹੋ ਚੁੱਕੀ ਹੈ। ਦੇ ਨਾਲ ਨਾਲ ਸੱਤਰ ਹਜ਼ਾਰ ਦੀ ਜੋ ਰਾਸ਼ੀ ਹੈਗੀ, ਉਹ ਵੀ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ। ਤੇ ਤਕਰੀਬਨ ਤਕਰੀਬਨ ਜੋ ਵੀ ਇਹਨਾਂ ਨੇ ਚੋਰੀ ਕੀਤਾ ਸੀਗਾ, ਸਾਰਾ ਹੀ ਸਮਾਨ ਰਿਕਵਰ ਕਰ ਲਿਆ। ਲਿਸਟ ਤੁਹਾਡੇ ਨਾਲ ਪ੍ਰੈਸ ਦਾ ਜੋ ਨੋਟ ਹੈ, ਇਹਦੇ ਰਾਹੀਂ ਅਸੀਂ ਸ਼ੇਅਰ ਕਰ ਦੇਂਗੇ। ਮੋਸਟਲੀ ਇਹਦੇ ਵਿੱਚ ਜੋ ਮੁੰਦਰੀਆਂ ਔਰ ਅ, ਸੋਨੇ ਦਾ ਹਾਰ ਵਗੈਰਾ ਸੀਗਾ, ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ। ਦੂਜਾ ਅ, ਜੋ ਜੀ ਆ ਜੋ ਬਲ- ਅ, ਜੋ ਇਹਦੀ ਨੂੰਹ ਹੈਗੀ ਕਮਲਜੀਤ ਕੌਰ, ਉਹਦੇ ਨਾਲ ਇਹਦੀ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਆਗੇ ਸਾਰੀ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੀ ਜੁਐਲਰੀ ਤੇ ਅ, ਉਹਨਾਂ ਨੂੰ ਐਕਸੈਸ ਕਰਨ ਦਾ ਕਿ ਜੋ ਵੀ ਅਲਮੀਰਾ ਹੈ ਜਾਂ ਫਿਰ ਜੋ ਬਾਕਸਸ ਹੈ, ਉਹਨਾਂ ਦੀ ਅ, ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹੱਈਆ ਕਰਾਈ ਸੀਗੀ।
ਇਹਦਾ ਕੋਈ ਏਦਾਂ ਦੀ ਗੱਲ ਜਿੱਥੇ ਇਹਨਾਂ ਦਾ ਮੈਰਿਜ ਜਾਂ ਕਿਤੇ ਪਾਰਟੀਸਪੇਸ਼ਨ ਬਣਾਉਣਾ ਚਾਹੀਦਾ?
ਇੱਕ ਮੈਡਮ,
ਉਹ ਹਜੇ ਤੱਕ ਨਹੀਂ, ਬਟ ਗੱਲਬਾਤ ਸੀਗੀ। ਦੇਖੀਏ, ਮਤਲਬ ਵੀ ਕਾਂਟ ਵੈਰੀਫਾਈ ਤੇ ਉਹ ਐਲੀਗੇਸ਼ਨ ਹੋ ਜਾਏਗਾ। ਜਿੰਨੀ ਹੁਣ ਤੱਕ ਆਏ ਸਾਹਮਣੇ, ਇਹਨਾਂ ਦੀ ਗੱਲਬਾਤ ਸੀਗੀ, ਇੰਸਟਾਗ੍ਰਾਮ ਰਾਹੀਂ ਮਿਲੇ ਸੀਗੇ ਤੇ ਗੱਲਬਾਤ ਕਰਦੇ ਸੀਗੇ ਤੇ ਅੱਗੇ ਉਹ ਅਹ, ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀ।
ਇਹ ਜੋ ਦਿਲਰਾਜ ਸਿੰਘ ਹੈ, ਕਿਸੇ ਹੋਰ ਕੇਸ 'ਚ ਵੀ ਪਹਿਲਾਂ ਇਨਵੋਲਵ ਹੈ?
ਨਹੀਂ ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਕੁਝ ਨਹੀਂ।
ਫਸਟ ਕੇਸ
ਨਹੀਂ ਨਹੀਂ, ਹਜੇ ਤੱਕ ਆਹੀ ਹੈਗਾ।
ਟ੍ਰੇਸ ਕਰਨਾ।
ਹਜੇ ਤੱਕ ਨਹੀਂ ਨਹੀਂ, ਹਜੇ ਤੱਕ ਇਤਨਾ ਹੀ ਹੈਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਨਾ- ਇਹਨੂੰ ਐਕਸੈਸ ਦਿੱਤਾ ਤੇ ਇਹਨਾਂ ਨੇ ਮਿਲ ਅਹ, ਮਿਲੀ ਭੁਗਤ ਨਾਲ ਇਹ ਚੋਰੀ ਨੂੰ ਅੰਜਾਮ ਦਿੱਤਾ ਸੀਗਾ ਤੇ ਅ, ਸਾਰੇ ਕੇ ਸਾਰੇ ਹੀ ਜੋ ਚੋਰੀ ਦੀ ਆਰਟੀਕਲਸ ਔਰ ਕੈਸ਼ ਹੈਗਾ, ਉਹ ਤਕਰੀਬਨ ਤਕਰੀਬਨ ਸਾਰੇ ਰਿਕਵਰ ਹੋ ਚੁੱਕਾ ਹੈ।
ਹਾਂ, ਵੇਟ ਨਹੀਂ ਲਿਖਿਆ ਸਾਡਾ ਅਸੀਂ।
ਉਹ ਉਹਨਾਂ ਨੇ weight ਤਾਂ ਸਾਨੂੰ ਦੱਸਿਆ ਵੀ ਨਹੀਂ ਸੀਗਾ। ਹੁਣ ਉਹ ਉਹਨਾਂ ਨੇ ਸ਼ਨਾਖਤ ਕਰ ਲਈ ਹੈਗੀ ਤੇ weight ਮੁਤਾਬਿਕ ਫਿਰ ਬਾਅਦ ਦੇ ਵਿੱਚ ਉਹ ਕਰਾ ਲੈਂਗੇ। ਸ਼ਨਾਖਤ ਹੋ ਚੁੱਕੀ, ਜੋ ਉਹਨਾਂ ਦੇ ਚੋਰੀ ਹੋਈ ਸੀਗੀ ਸਾਰੇ ਰਿਕਵਰ ਹੋ ਗਏ। ਮੁੰਦਰੀਆਂ ਵਗੈਰਾ ਜੋ ਜੋ ਵੀ ਹੋਏਗਾ, ਮਤਲਬ ਉਹਨਾਂ ਨੇ weight weight ਰਾਹੀਂ ਨਹੀਂ ਦੱਸਿਆ ਸੀਗਾ, as per complaint number of articles ਔਰ ਉਹਨਾਂ ਦੀ ਸ਼ਨਾਖਤ ਹੀ ਹੋਣੀ ਸੀ।
ਹਾਂ, ਪਤਾ ਕੀਤਾ ਵੀ ਸਾਢੇ ਚੌਦਾਂ ਤੋਲੇ ਸੋਨਾ ਤੇ ਤਰਤਾਲੀ ਤੋਲੇ ਚਾਂਦੀ।
ਤਕਰੀਬਨ ਇੰਨਾ ਕੁ ਹੈਗਾ, ਬਟ ਦੇਖੀਏ, ਤਕ- ਤਕਰੀਬਨ ਹੈਗਾ। ਉਹ ਉਹਨਾਂ ਦਾ ਚੋਰੀ ਜੋ ਹੋਇਆ ਸਮਾਨ, ਉਹਦੀ ਸ਼ਨਾਖਤ ਹੋ ਗਈ ਹੈ। Weight ਦਾ ਸਾਨੂੰ ਨਹੀਂ ਪਤਾ। ਉਹ weight ਤਾਂ ਬਾਈ ਚਾਂਸ ਅਸੀਂ weight ਕਰਾਇਆ ਹੈਗਾ, but that is not important. Important is ਕਿ ਉਹਨਾਂ ਦਾ ਜੋ ਚੋਰੀ ਹੋਇਆ, ਐਗਜ਼ੈਕਟਲੀ ਆਹੀ ਸੇਮ ਸਮਾਨ ਹੈ, ਉਹੀ ਉਹਨਾਂ ਨੇ ਸ਼ਨਾਖਤ ਕਰ ਲਈ ਉਸ ਚੀਜ਼ ਦੀ। ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ। ਦੂਜਾ ਅ, ਜੋ ਜੀ ਆ ਜੋ ਬਲ- ਅ, ਜੋ ਇਹਦੀ ਨੂੰਹ ਹੈਗੀ ਕਮਲਜੀਤ ਕੌਰ, ਉਹਦੇ ਨਾਲ ਇਹਦੀ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਆਗੇ ਸਾਰੀ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੀ ਜੁਐਲਰੀ ਤੇ ਅ, ਉਹਨਾਂ ਨੂੰ ਐਕਸੈਸ ਕਰਨ ਦਾ ਕਿ ਜੋ ਵੀ ਅਲਮੀਰਾ ਹੈ ਜਾਂ ਫਿਰ ਜੋ ਬਾਕਸਸ ਹੈ, ਉਹਨਾਂ ਦੀ ਅ, ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹੱਈਆ ਕਰਾਈ ਸੀਗੀ।
ਇਹਦਾ ਕੋਈ ਏਦਾਂ ਦੀ ਗੱਲ ਹੋਈ ਜਿਹੜਾ ਜਿੱਥੇ ਇਹਨਾਂ ਦਾ ਮੈਰਿਜ ਨੂੰ ਜਾ ਕੇ ਕਿੱਥੇ ਭੱਜ ਕੇ ਕੋਈ ਮਾਮਲਾ ਸਾਹਮਣੇ ਸੀ?
ਇੱਕ ਮੈਡਮ
ਉਹ ਹਜੇ ਤੱਕ ਨਹੀਂ, ਬਟ ਗੱਲਬਾਤ ਸੀਗੀ। ਦੇਖੀਏ, ਮਤਲਬ ਵੀ ਕਾਂਟ ਵੈਰੀਫਾਈ ਤੇ ਉਹ ਐਲੀਗੇਸ਼ਨ ਹੋ ਜਾਏਗਾ। ਜਿੰਨੀ ਹੁਣ ਤੱਕ ਆਏ ਸਾਹਮਣੇ, ਇਹਨਾਂ ਦੀ ਗੱਲਬਾਤ ਸੀਗੀ, ਇੰਸਟਾਗ੍ਰਾਮ ਰਾਹੀਂ ਮਿਲੇ ਸੀਗੇ ਤੇ ਗੱਲਬਾਤ ਕਰਦੇ ਸੀਗੇ ਤੇ ਅੱਗੇ ਉਹ ਅ, ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀਗਾ।
ਇਹ ਜੋ ਦਿਲਰਾਜ ਸਿੰਘ ਹੈ, ਕਿਸੇ ਹੋਰ ਕੇਸ 'ਚ ਵੀ ਪਹਿਲਾਂ ਇਨਵੋਲਵ ਹੈ?
ਨਹੀਂ ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਕੁਛ ਨਹੀਂ।
ਫਸਟ ਕੇਸ
ਨਹੀਂ ਨਹੀਂ, ਹਜੇ ਤੱਕ ਆਹੀ ਹੈਗਾ।
ਟ੍ਰੇਸ ਕਰਨਾ।
ਹਜੇ ਤੱਕ ਨਹੀਂ ਨਹੀਂ, ਹਜੇ ਤੱਕ ਇਤਨਾ ਹੀ ਹੈਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਨਾ ਇਹਨੂੰ ਐਕਸੈਸ ਦਿੱਤਾ ਤੇ ਇਹਨਾਂ ਨੇ ਮਿਲ ਅਹ, ਮਿਲੀ ਭੁਗਤ ਨਾਲ ਇਹ ਚੋਰੀ ਨੂੰ ਅੰਜਾਮ ਦਿੱਤਾ ਸੀਗਾ ਤੇ ਅ, ਸਾਰੇ ਕੇ ਸਾਰੇ ਹੀ ਜੋ ਚੋਰੀ ਦੀ ਆਰਟੀਕਲਸ ਔਰ ਕੈਸ਼ ਹੈਗਾ, ਉਹ ਤਕਰੀਬਨ ਤਕਰੀਬਨ ਸਾਰੇ ਰਿਕਵਰ ਹੋ ਚੁੱਕਾ ਹੈ।
ਹਾਂ, ਵੇਟ ਨਹੀਂ ਲਿਖਿਆ ਸਾਡਾ ਅਸੀਂ
ਉਹ ਉਹਨਾਂ ਨੇ weight ਤਾਂ ਸਾਨੂੰ ਦੱਸਿਆ ਵੀ ਨਹੀਂ ਸੀਗਾ। ਹੁਣ ਉਹ ਉਹਨਾਂ ਨੇ ਸ਼ਨਾਖਤ ਕਰ ਲਈ ਹੈਗੀ ਤੇ weight ਮੁਤਾਬਿਕ ਫਿਰ ਬਾਅਦ ਦੇ ਵਿੱਚ ਉਹ ਕਰਾ ਲੈਂਗੇ। ਅ ਸ਼ਨਾਖਤ ਹੋ ਚੁੱਕੀ, ਜੋ ਉਹਨਾਂ ਦੇ ਚੋਰੀ ਹੋਈ ਸੀਗੀ ਸਾਰੇ ਰਿਕਵਰ ਹੋ ਗਏ। ਮੁੰਦਰੀਆਂ ਵਗੈਰਾ ਜੋ ਜੋ ਵੀ ਹੋਏਗਾ, ਮਤਲਬ ਉਹਨਾਂ ਨੇ weight weight ਰਾਹੀਂ ਨਹੀਂ ਦੱਸਿਆ ਸੀਗਾ, as per complaint number of articles ਔਰ ਉਹਨਾਂ ਦੀ ਸ਼ਨਾਖਤ ਹੀ ਹੋਣੀ ਸੀਗੀ।
ਹਾਂ, ਪਤਾ ਕੀਤਾ ਵੀ ਸਾਢੇ ਚੌਦਾਂ ਤੋਲੇ ਅਹ, ਸੋਨਾ ਤੇ ਤਰਤਾਲੀ ਤੋਲੇ ਚਾਂਦੀ।
ਤਕਰੀਬਨ ਇੰਨਾ ਕੁ ਹੈਗਾ, ਬਟ ਦੇਖੀਏ, ਤਕ, ਤਕਰੀਬਨ ਹੈਗਾ। ਉਹ ਉਹਨਾਂ ਦਾ ਚੋਰੀ ਜੋ ਹੋਇਆ ਸਮਾਨ, ਉਹਦੀ ਸ਼ਨਾਖਤ ਹੋ ਗਈ ਹੈ। Weight ਦਾ ਸਾਨੂੰ ਨਹੀਂ ਪਤਾ। ਉਹ weight ਤਾਂ ਬਾਈ ਚਾਂਸ ਅਸੀਂ weight ਕਰਾਇਆ ਹੈਗਾ, but that is not important. Important is ਕਿ ਉਹਨਾਂ ਦਾ ਜੋ ਚੋਰੀ ਹੋਇਆ, ਐਗਜ਼ੈਕਟਲੀ ਆਹੀ ਸੇਮ ਸਮਾਨ ਹੈ, ਉਹੀ ਉਹਨਾਂ ਨੇ ਸ਼ਨਾਖਤ ਕਰ ਲਈ ਉਸ ਚੀਜ਼ ਦੀ।